ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਸੋ ਅੱਜ ਮੇਰੇ ਕੁਛ ਨਾ ਸਵਾਲ ਜਵਾਬ ਹੈ ਜਿਹੜਾ ਪੰਜਾਬ, ਗਵਰਨਰ ਆਫ ਪੰਜਾਬ ਗੁਲਾਬ ਚੰਦ ਕਟਾਰੀਆ, ਜਿਹਨੇ ਅੱਜ ਕੱਲ੍ਹ ਇੱਕ ਕੈਂਪੇਨ ਸ਼ੁਰੂ ਕੀਤੀ ਹੈ ਸਕੂਲਾਂ ਦੇ ਵਿੱਚ, ਕਹਿੰਦਾ ਕਿ ਆਪਾਂ ਨਸ਼ਾ ਮੁਕਤ ਕਰਨਾ, ਨਸ਼ਾ ਖਤਮ ਕਰਨਾ। ਉਹਦੇ ਵਿੱਚ ਜਿਹੜਾ ਸਭ ਤੋਂ ਵੱਡੇ ਨਸ਼ੇ ਦੇ ਵਪਾਰੀ ਸੁਖਬੀਰ ਬਾਦਲ, ਉਹ ਆਪਣਾ ਸੁੱਖਾ ਅਮਲੀ, ਉਹ ਤਾਂ ਸਭ ਤੋਂ ਮੂਹਰੇ ਲੱਗਿਆ ਹੋਇਆ ਸੀ। ਮੈਂ ਵੀਡੀਓ ਦੇਖੀ ਅੱਜ। ਸੋ ਗੁਲਾਬ ਚੰਦ ਕਟਾਰੀਆ ਤੋਂ ਮੇਰਾ ਇੱਕ ਕੁਐਸਚਨ ਹੈ ਜੋ ਮੈਨੂੰ ਹਮੇਸ਼ਾ ਖੜਕਦਾ ਹੈ। ਉਹ ਇੱਕ ਕੁਐਸਚਨ ਇਹ ਹੈ ਕਿ ਜਿਹੜਾ ਅਡਾਨੀ ਸੀ ਪੋਰਟ ਸੀ, ਅਡਾਨੀ ਦਾ ਜਿਹੜਾ ਏਅਰਪੋਰਟ, ਜਿੱਥੇ 3000 ਕਰੋੜ ਦਾ ਚਿੱਟਾ ਫੜਿਆ ਗਿਆ ਸੀ। ਜਨਾਬ ਜੀ, ਗੌਰ ਫਰਮਾਇਓ, 3000 ਕਰੋੜ, ਉਹ ਕਿੱਥੇ ਗਿਆ? ਉਹਦੀ ਕੰਪਲੇਂਟ ਕੀ, ਇਨਕੁਆਇਰੀ ਹੋਈ ਉਹਦੇ ਉੱਪਰ? ਕੌਣ ਕੌਣ ਇਨਵੋਲਵ ਸੀ ਉਹ ਚਿੱਟੇ ਉੱਥੇ ਡਰੱਗ ਸਪਲਾਈ ਕਰਨ 'ਚ? ਉਹ ਅੱਜ ਤੱਕ ਬੰਦੇ ਜਨਤਾ ਦੇ ਸਾਹਮਣੇ ਨਹੀਂ ਆਏ। ਕੇਸ ਰਫਾ ਦਫਾ, क्योंकि घर की बात थी ना, इसलिए। ਉਸ ਤੋਂ ਬਾਅਦ ਜਿਹੜਾ ਡੇਰਾ ਸੱਚਾ ਸੌਦਾ, ਝੂਠਾ ਸੌਦਾ, ਜਿਹੜਾ ਵੀ ਸੌਦਾ, ਜਿਹੜੇ ਵੀ ਸੌਦੇ ਹੈਗੇ ਆ ਇਹ, ਹਨਾ, ਇਹਦਾ ਕਿਹੜਾ ਉਹ ਪਤੰਦਰ ਫੇਰ ਨਾਂ ਭੁੱਲ ਜੇ, ਨਾਂ ਹੀ ਬੜੇ ਵਧੀਆ ਅਜੀਬ ਜਿਹੇ ਰੱਖਦੇ, ਗੁਰਵਿੰਦਰ ਢਿੱਲੋਂ। ਕਹਿੰਦੇ ਗੁਰਵਿੰਦਰ ਢਿੱਲੋਂ ਵੀ ਰੈਲੀ 'ਚ ਉੱਥੇ ਕੈਂਪੇਨ ਦੇ ਵਿੱਚ ਸੀ ਤੇ ਇਹਦੀ ਇੱਕ ਕਹਿੰਦੇ ਗੁਰਵਿੰਦਰ ਢਿੱਲੋਂ ਦੀ ਰੈਨਬੈਕਸੀ ਲੈਬੋਰਟਰੀ ਆ, ਲੈਬੋਰਟਰੀ ਰੈਨਬੈਕਸੀ, I think ਮੈਂ ਸਹੀ ਨਾਮ ਲੈ ਰਹੀ ਹਾਂ, ਰੈਨਬੈਕਸੀ ਲੈਬੋਰਟਰੀ। ਕਹਿੰਦੇ ਉਹਦੇ ਵਿੱਚ ਵੀ ਦਵਾਈਆਂ ਬਣਦੀਆਂ ਔਰ ਤੁਹਾਨੂੰ ਪਤਾ ਅੱਜ ਕੱਲ੍ਹ ਸਿੰਥੈਟਿਕ ਡਰੱਗ ਵੀ ਬੜਾ ਇਸਤੇਮਾਲ ਕੀਤਾ ਜਾ ਰਿਹਾ। ਹੁਣ ਮੈਨੂੰ ਨਹੀਂ ਪਤਾ, ਸਮਝਣ ਵਾਲੇ ਸਮਝ ਜਾਣਗੇ। ਸੋ ਇਹ ਜਿਹੜਾ ਗੁਰਵਿੰਦਰ ਢਿੱਲੋਂ ਆ, ਇਹ ਤੋਂ ਮੈਂ ਤਾਂ ਇੱਕ ਸਵਾਲ ਆ ਵੀ, ਛੋਟਾ ਜਿਹਾ ਸਵਾਲ ਆ, ਬੜਾ ਵੱਡਾ ਨਹੀਂ ਆ। ਉਹ ਵੀ ਤੈਨੂੰ ਬੜਾ ਸ਼ੌਂਕ ਆ ਨਾ ਰਾਜਨੀਤੀ ਮੁੱਦਿਆਂ 'ਚ ਲੱਤ ਫਸਾਉਣ ਦਾ, ਚੱਲ ਫਿਰ ਮੇਰੇ ਸਵਾਲ ਦਾ ਜਵਾਬ ਦੇ। ਗਜਪਤ ਸਿੰਘ ਕੌਣ ਆ? ਉਹਦੇ ਤੇ ਕਿਹੜੇ ਕਿਹੜੇ ਕੇਸ ਚੱਲ ਰਹੇ ਨੇ? ਅੱਜ ਤੱਕ ਉਹ ਬੰਦਾ ਪੇਸ਼ੀ ਤੇ ਨਹੀਂ ਆਇਆ, ਉਹ ਬੰਦਾ ਫਰਾਰ ਆ। ਬਸ ਤੂੰ ਜਨਤਾ ਨੂੰ ਇਹ ਦੱਸ ਦੇ ਵੀ ਤੇਰਾ ਤੇ ਗਜਪਤ ਸਿੰਘ ਦਾ ਕੀ ਰਿਲੇਸ਼ਨ ਆ, ਕੀ ਰਿਸ਼ਤੇਦਾਰੀ ਆ, ਕੀ ਲੈਣ ਦੇਣ ਹੈ, ਕੀ ਉਹ ਤੇਰੇ ਵਾਸਤੇ ਕੰਮ ਕਰਦਾ? ਨਹੀਂ ਦੱਸੂਗਾ ਬਾਈ, ਅਗਲੀ ਵਾਰ ਮੈਂ ਦੱਸ ਦੂੰਗੀ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਕਹਿੰਦੇ ਆ ਨਾ ਕਿ ਪੰਜਾਬ 'ਚ ਡਰੱਗ ਕਿੱਥੋਂ ਆਉਂਦਾ, ਡਰੱਗ ਕਿੱਥੋਂ ਆਉਂਦਾ, ਗੌਰ ਫਰਮਾਇਓ ਇਹ ਗੱਲਾਂ ਨੂੰ। ਜੰਮੂ ਕਸ਼ਮੀਰ ਤੋਂ ਲੈ ਕੇ ਰਾਜਸਥਾਨ, ਜਿਵੇਂ ਜੰਮੂ ਕਸ਼ਮੀਰ ਤੋਂ ਲੈ ਕੇ ਜਿਹੜਾ ਬਾਰਡਰ ਆ, ਜਿਹਦੇ ਬਾਰਡਰ ਦੇ ਅੰਦਰ ਪਾਕਿਸਤਾਨ ਤੋਂ, ਇਹ ਅੰਮ੍ਰਿਤਸਰ ਤੋਂ ਪਾਕਿਸਤਾਨ ਦਾ ਬਾਰਡਰ ਅੰਦਰਲਾ ਏਰੀਆ, ਅੰਦਰਲੇ ਏਰੀਆ ਜਿੰਨੇ ਵੀ ਬਾਰਡਰ ਦੇ ਲਾਗੇ 50 ਕਿਲੋਮੀਟਰ ਦੀ ਰੇਂਜ, ਇਹ ਏਰੀਆ ਪੰਜਾਬ ਦੀ ਸਰਕਾਰ ਦੇ ਅੰਡਰ ਨਹੀਂ ਆਉਂਦਾ। ਇਹ ਭਗਵੰਤ ਮਾਨ ਦੇ ਉਸ ਏਰੀਏ 'ਚ ਜ਼ੀਰੋ ਚੱਲਦੀ ਆ। ਉਹ ਏਰੀਆ ਆਉਂਦਾ ਇਹਨਾਂ ਦਾ ਜਿਹੜਾ ਭਾਜਪਾ ਦਾ ਬੰਦਾ ਹੈਗਾ ਨਾ ਰਾਜਪਾਲ। ਸੋ ਰਾਜਪਾਲ ਭਾਜਪਾ ਦੇ ਅੰਦਰ ਏਰੀਆ ਹੈ ਤੇ ਜਦੋਂ ਕੈਪਟਨ ਦਾ ਰਾਜ ਹੁੰਦਾ ਸੀ, ਕੈਪਟਨ ਨੇ ਉਦੋਂ 15 ਕਿਲੋਮੀਟਰ ਦਾ ਏਰੀਆ ਸੀ, ਜਿਹਨੂੰ ਕੈਪਟਨ 50 ਕਿਲੋਮੀਟਰ ਦੀ ਮਨਜ਼ੂਰੀ ਦੇ ਕੇ ਗਿਆ। ਕਿਉਂ? ਨਸ਼ਿਆਂ ਦੀ ਸਪਲਾਈ ਵੱਧ ਹੋ ਜੇ, ਨਸ਼ਾ ਤਸਕਰੀ ਵੱਧ ਹੋ ਜੇ, ਜਿਹਦੇ 'ਚ ਕੈਪਟਨ ਦਾ ਵੀ ਕਮਿਸ਼ਨ ਰਹੂਗਾ। ਸੋ ਇਹ ਸਾਰਾ ਹੀ ਝੋਲ ਆ। ਆਪਾਂ ਕਹਿ ਦਿੰਨੇ ਵੀ ਆਹ ਬੰਦੇ ਕੱਲੇ ਅਕਾਲੀ ਅਕਲ ਕੇ ਖਾਲੀ ਨਹੀਂ ਜਨਾਬ ਜੀ, ਭਾਜਪੇ ਦੇ ਵੀ ਕੁਝ ਬੰਦੇ ਆ ਡਰੱਗਸ ਕੇਸ ਦੇ ਵਿੱਚ। ਇਹ ਬੜੀ ਡੂੰਘੀ ਤੇ ਸੋਚਣ ਵਾਲੀ ਗੱਲ ਆ। ਦੂਜਾ, ਹੁਣ ਸੁੱਖੇ ਅਮਲੀ ਨੂੰ ਦੇਖੋ ਸੱਦਿਆ ਇਹਨਾਂ ਨੇ ਕੈਂਪੇਨ ਦੇ ਵਿੱਚ, ਗੁਲਾਬ ਚੰਦ ਕਟਾਰੀਆ ਨੇ। ਇਹ ਸਾਰੇ ਸਕੂਲਾਂ 'ਚ ਕਹਿ ਰਹੇ ਵੀ ਆਪਾਂ ਨਸ਼ਾ ਮੁਕਤ ਕਰਨਾ ਹੈ। ਕਿਹਦੇ ਨਾਲ ਮੁਕਤ ਕਰਨਾ? ਜਿਹੜੇ ਨਸ਼ੇ ਦਾ ਵਪਾਰ ਕਰਦੇ ਨੇ, ਉਹ ਜਿਨ੍ਹਾਂ ਨੇ ਪੰਜਾਬ ਦਾ ਘਾਣ ਕਰਤਾ, ਉਹ ਜਿਹੜੇ ਬੰਦੇ ਨੇ ਸਰੇਆਮ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਵਾਈਆਂ, ਉਹਨਾਂ ਨੂੰ ਅੱਗ ਲਵਾਈਆਂ, ਆਪ ਮੰਨਿਆ, ਉਹ ਚਿੱਟੇ ਦਾ ਵਪਾਰੀ ਪੂਰਾ ਖਾਨਦਾਨ ਮਜੀਠੀਆ ਤੇ ਸੁਖਬੀਰ ਬਾਦਲ, ਤੁਸੀਂ ਉਹਨਾਂ ਨੂੰ ਕੈਂਪੇਨ ਤੇ ਸੱਦ ਕੇ ਬੱਚਿਆਂ ਦੇ ਸਕੂਲ 'ਚ ਤੁਸੀਂ ਬੱਚਿਆਂ ਨਵੀਂ ਪੀੜ੍ਹੀ ਨੂੰ ਆਹ ਭਰ ਰਹੇ ਹੋ ਦਿਮਾਗ 'ਚ ਕਿ ਚੱਜ ਦੇ ਬੰਦੇ ਨੇ। ਉਹ ਇੱਕ ਇਹਨਾਂ ਦਾ ਹੋਰ ਹੈਗਾ ਬੀਜੇਪੀ ਵਾਲਿਆਂ ਦਾ ਅਸ਼ਵਨੀ ਸ਼ਰਮਾ, ਜਿਹਨੂੰ ਸ਼ਰਮ ਹੀ ਨਾ ਆਈ। ਉਹ ਕਹਿੰਦੇ ਨਾ ਤਿੰਨਾਂ ਚੋਂ, ਨਾ ਤੇਰਿਆਂ ਚੋਂ, ਨਾ ਪਲੇਅਰਾਂ ਚੋਂ, ਨਾ ਸਪੇਰਿਆਂ ਚੋਂ। ਉਹ ਐਵੇਂ ਖਾਮਖਾਹ ਤੂੰ ਕੀ ਤੇ ਮੈਂ ਕੀ, ਉਹ ਐਵੇਂ ਵਿੱਚ ਟੰਗ ਫਸਾਈ ਫਿਰਦਾ ਸ਼ਰਮਾ ਆਪਦੀ। ਸੋ ਇਹ ਉਹ ਬੰਦੇ ਆ ਜਿਨ੍ਹਾਂ ਨੂੰ ਕੈਂਪੇਨ 'ਚ ਬੁਲਾਇਆ ਜਾਂਦਾ ਹੈ। ਹੁਣ ਤੁਸੀਂ ਆਪ ਸੋਚ ਲਓ ਪੰਜਾਬ ਕਿੱਧਰ ਨੂੰ ਤੁਰ ਪਿਆ। ਹੁਣ ਇੱਥੇ ਭਗਵੰਤ ਮਾਨ ਵੀ ਇਕੱਲਾ ਕੀ ਕਰੇਗਾ? ਇੰਨੇ ਲੋਕ, ਇੰਨੇ ਲੁਟੇਰੇ ਉਹਦੇ ਆਸੇ-ਪਾਸੇ ਬਹਿ ਗਏ ਆ ਕਿ ਇਕੱਲਾ ਭਗਵੰਤ ਮਾਨ ਸੀਐਮ ਕੀ ਕਰੇ? ਜਿੱਥੇ 50 ਕਿਲੋਮੀਟਰ ਦੀ ਬਾਰਡਰ ਦੇ ਨਾਲ ਅੰਦਰ ਦੇ ਏਰੀਏ 'ਚ ਨਸ਼ਾ ਸਪਲਾਈ ਹੁੰਦਾ, ਸਾਰਾ ਕੁਝ ਹੁੰਦਾ, ਉੱਥੇ ਤਾਂ ਭਗਵੰਤ ਮਾਨ ਦੀ ਸਰਕਾਰ ਦੀ ਚੱਲਦੀ ਨਹੀਂ, ਉੱਥੇ ਤਾਂ ਬੀਜੇਪੀ ਵਾਲਿਆਂ ਦਾ ਰਾਜ ਆ। ਹੁਣ ਮਰਜ਼ੀ ਇਹ ਪੰਜਾਬ ਦੇ ਲੋਕਾਂ ਦੀ ਆ, ਤੁਸੀਂ ਕਿਹੜੀ ਸਰਕਾਰ ਨੂੰ ਚੁਣਨਾ। ਅੱਗੇ ਵੀ ਪੰਜਾਬ ਦੀ ਨੌਜਵਾਨ ਪੀੜ੍ਹੀ ਮਰਦੀ ਆਈ ਹੈ ਨਸ਼ਿਆਂ ਨਾਲ, ਤੇ ਆਉਣ ਵਾਲਾ ਸਮਾਂ ਜੇ ਕਿਤੇ ਇਹਨਾਂ ਦੇ ਹੱਥਾਂ 'ਚ ਆ ਗਿਆ, ਪੰਜਾਬ ਹੀ ਖਤਮ ਹੋ ਜਾਊਗਾ। ਪੰਜਾਬ ਦਾ ਨਾਮ ਨਕਸ਼ੇ ਵਿੱਚੋਂ ਹੀ ਖਤਮ ਹੋ ਜਾਏਗਾ। ਇਹ ਗੱਲ ਮੇਰੀ ਯਾਦ ਰੱਖਿਓ। ਹੁਣ ਇਹ ਸਵਾਲ ਮੈਂ ਦੱਸਤੇ ਆ, ਇਹ ਜਨਤਾ ਪੁੱਛੇ ਸਵਾਲ ਇਹਨਾਂ ਨੂੰ। ਢਿੱਲੋਂ, ਗੁਰਵਿੰਦਰ ਢਿੱਲੋਂ ਨੂੰ ਪੁੱਛਿਆ ਜਾਵੇ ਗਜਪਤ ਤੇ ਕਿਹੜੇ ਕਿਹੜੇ ਕੇਸ ਆ। ਜੇ ਨਹੀਂ ਦੱਸੂਗਾ ਫਿਰ ਮੈਂ ਲੈ ਕੇ ਆਉਂਗੀ, ਦੱਸੂਗੀ ਕੀ ਕੀ ਕਾਂਡ ਕੀਤੇ ਹੋਏ ਇਹਨਾਂ ਦੇ ਬੰਦਿਆਂ ਨੇ।
ਬਿਆਸ ਦੇ ਦਰਿਆ ਪਾਸੇ 900 ਕਿੱਲੇ ਕਹਿੰਦੇ ਜ਼ਮੀਨ ਜਿਹੜਾ ਹੈ ਬਿਆਸ ਵਾਲਾ ਦੱਬ ਗਿਆ। ਉੱਥੇ ਹੈਲੀਕਾਪਟਰ ਲਾਹਣ ਦੀ ਜਗ੍ਹਾ ਬਣਾਈ, ਪਾਰਕਿੰਗ ਬਣਾਈ, ਸਾਰੇ ਦੇ ਬੰਦੇ ਉੱਥੇ ਕੰਮ ਕਰ ਰਹੇ ਆ। ਸਰਕਾਰਾਂ ਚੁੱਪ ਕਿਉਂ ਆ? ਤੁਹਾਡੇ ਤੇ ਮੇਰੇ ਵਰਗਾ, ਮੈਂ ਕਹਿੰਦੀ 2 ਕਿੱਲੇ ਨੱਪ ਕੇ ਦਿਖਾ ਲੇ, ਸ਼ਾਮ ਨੂੰ ਪੁਲਿਸ ਨੇ ਚੱਕ ਕੇ ਉਹ ਮਾਰਨਾ ਸਾਨੂੰ ਅੰਦਰ ਕਿ ਤੂੰ ਜ਼ਮੀਨ ਨੱਪੀ ਸਰਕਾਰ ਦੀ। ਇਹਦੇ ਤੇ ਐਕਸ਼ਨ ਕਿਉਂ ਨਹੀਂ ਲਿੱਤਾ? ਕੀ ਬੀਜੇਪੀ ਨਾਲ ਰਲੀ ਆ? ਕੀ ਇਹ ਢਿੱਲੋਂ ਵੀ ਹੁਣ ਬੀਜੇਪੀ ਦਾ ਖਾਸ ਬੰਦਾ ਹੈ? ਸਭ ਗੋਲਮਾਲ ਹੈ ਭਾਈ, ਸਭ ਗੋਲਮਾਲ ਹੈ।